ਬਹੁਤ ਸੌਖੀ ਰੈਸਪੀ ਹੈ ਤੇ 15-20 ਮਿੰਟਾਂ ਦੇ ਵਿੱਚ ਤੁਸੀਂ ਜਿਹੜਾ ਇਹ ਤਿਆਰ ਕਰ ਸਕਦੇ ਹੋ ਘਰੇ ਸ਼ਾਹੀ ਪਨੀਰ ਆ ਕੀ ਚਾੜ ਰਹੀਆਂ ਅੱਜ ਤੁਸੀਂ ਤੜਕੇ ਸ਼ਾਹੀ ਪਨੀਰ ਮੈਕਸੀ ਪੱਦ ਮਾਰਨ ਲੱਗੀ 56 ਟੋਨ ਲੈ ਕੇ ਇੱਥੇ ਦਾ ਕਰੋਂਦ ਕੋਈ ਆਈ ਹੈ ਤੇ ਕੇ ਛੱਡਨੇ ਬਹੁਤ ਔਖੇ ਪੁੱਤ ਬਹੁਤ ਔਖੇ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਹਾਂ ਸੋ ਗਾਣਾ ਆਪਣਾ ਵਧੀਆ ਚੱਲੀ ਜਾਂਦਾ ਕਿਰਪਾ ਬਾਬੇ ਦੀ ਸਾਦਿਆਂ ਦੀ سپورਟ ਆ ਆਈ ਤੱਕੀ ਰੱਖੋ ਕੰਮ ਨੂੰ ਕਰਾਂ ਹਾਂ ਹੋਣਾ ਮੰਤ ਕਰਦਾਂ ਨੂੰ ਸਹੀ ਗੱਲ ਆ ਹੁਣ ਤਾਂ ਬਸ ਖਲਾਰੇ ਪਾਈ ਰੱਖੋ ਕਰਾਂ ਰੀਲਾਂ ਤੇ ਰੀਲਾਂ ਠਾ ਰੀਲਾਂ ਹੀ ਆਉਣ Instagram ਤੇ ਹਾਂ ਆ ਕੀ ਚਾੜ ਰਿਆਂ ਅੱਜ ਤੁਸੀਂ ਤੜਕੇ ਹੀ ਹੈਂ शाही पनीर ਲੈ ਕਿਤੇ ਗਾਣੇ ਦੀ ਖੁਸ਼ੀ ਤਨ ਸ਼ਾਹੀ ਪਨੀਰ ਬਣਾਈ ਜਾਂਦੇ ਹਾਂ ਉਹ ਉਦਾਂ ਹੀ ਮਨੂਆ ਚੱਲ ਮੇਰਾ ਅੱਜ ਸ਼ਾਹੀ ਪਨੀਰ ਦੀ ਰੈਸਪੀ ਦਸੀ ਹੈ ਉੱਠਣ ਸਾਰ ਤੜਕੇ ਤੜਕੇ ਇਹ ਤਾਂ ਨਿਸ਼ਾਨਾ ਮੇਰੇ ਘਰ ਵਾਲੀ ਸ਼ਾਹੀ ਪਨੀਰ ਬਣਾਈ ਵਾਜੂ ਵਾਜੂਆ ਤੇਰੇ ਘਰ ਆ ਕਿੱਥੇ ਗਈ ਮੰਮੀ ਕੀ ਮੇਰਾ ਘਰ ਵਾਲਾ ਕੰਮ ਮੰਗਿਆ ਕੀ ਦੇਣਾ ਮੰਮੀ ਮੇਰੇ ਘਰ ਵਾਲਾ ਕੰਮ ਮੰਗਿਆ ਹਾਈ ਹਾਈ ਤੂੰ ਨਹੀਂ ਲੈ ਕੇ ਗਿਆ ਕੁਮਨ ਮਾਤਾ ਕੋ ਮੇਈ ਤੂੰ ਕਿਹਨੇ ਕੋ ਮੇਈ ਕੱਲੀ ਮਾਤਾ ਕੋ ਨਹੀਂ ਵਾਸਾ ਗਰਦਾ ਤੇ ਜਾਂਦੀ ਹਾਈ ਗੱਠੇ ਬਾਹੇ ਕੋੜੇ ਆ ਨਹੀਂ ਉਹ ਕਹਿੰਦੇ ਨਾ ਹੁਣ ਕੁੜੀ ਰੋਣੋਂ ਖਟ ਗਈ ਤਾਂ ਕਰਕੇ ਗੱਠੇ ਚੌੜੀ ਲੱਗੀ ਕੁੜੀ ਦਰਵਾਜ਼ੇ ਨਾ ਰੋਏ ਹਾਈ ਮੇਰਾ ਧਿਆਨ ਉਹ ਮਸਾਲੂ ਨਹੀਂ ਸੀ ਮਾ ਮੋਸਾਂ ਸਸੌਰੀ ਆਈਆ ਹਾਂ ਹਾਂ ਸਹੀ ਕਰ ਲਿਆ ਧਿਆਨ ਉਹ ਕਿਉਂ ਆ ਮੈਂ ਰੋਈ ਹੈ ਨਾ ਹੂੰ ਚੱਲ ਜਦੋਂ ਗਾਣੇ ਵੀ ਹੋਣ ਲੱਗੇ ਮੰਨੇ ਨੇ ਬਾਜੋ ਪਤਾ ਨਹੀਂ ਕੀ ਹੈਪੀ ਬਣਾ ਰੋਈ ਜਾਂ ਤਾਂ ਹੈਪੀ ਭੈਣੇ ਵੀ ਬਹੁਤ ਬਿੰਦਰ ਬੈਠਾ ਆ ਕੇ ਕੋਈ ਬਹੂ ਲਿਆਂਦੀ ਸੀ ਤੇ ਕੁੜੀਆਂ ਆਪਣਾਂ ਰੋਈਆਂ ਹੋਰ ਅਮਨੇ ਭੈਣੇ ਹੈਪੀ ਭੈਣੇ ਸਭੋਂ ਬਣੀ ਦਾ ਸਭ ਤੋਂ ਪਹਿਲਾਂ ਮਰ ਜਾ ਉਹ ਬਈ ਹਰੇਕ ਨੂੰ ਆਪਦਾ ਚੇਤੇ ਆਇਆ ਨਾ ਟਾਈਮ ਉਹ ਹੈ ਗੱਠੇ ਵਾਲੀ ਕੋੜੀ ਹੈ ਭਾਈ ਮੰਨੇ ਨੇ ਰੋਲਾ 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 ਮੰਨੇ ਨੇ ਪਤਾ ਨਹੀਂ ਗੇਟ ਤੇ ਮੰਨੇ ਨੇ ਪਤਾ ਕੀ ਕਿਹਾ ਸੀ ਕਨ ਮਿਲਿਆ ਹੁਣ ਉੱਥੋਂ ਨਾ ਉਹਨੇ ਬੜਾ ਤਾਂ ਭੈਣੇ ਨੂੰ ਹੂੰ ਉਹ ਕਹਿੰਦਾ ਨਾ ਨਹੀਂ ਉਹ ਗਾਰਡ ਨੇ ਮੰਨੇ ਨੂੰ ਮਿਲਿਆ 500 ਰੁਪਏ ਯਾਰ ਉਹ ਗਾਰਡ ਨੇ ਰੋਕਿਆ ਉਹ ਵਧਾਈ ਨਹੀਂ ਮੰਗਦੇ ਹੁੰਦੇ ਗੇਟ ਤੇ ਦੇ ਦਿਓ ਭੈਣੇ ਕਹਿੰਦੀ ਮੈਂ ਕਿਹਾ ਵੀ ਮੇਰਾ ਪਰਸ ਹੈ ਨਾ ਦੂਜੀ ਗੱਡੀ ਚ ਪਿਆ ਭੈਣੇ ਕਹਿੰਦੀ ਕੋਈ ਨਾ ਮੈਂ ਦਿੰਨੀ ਆ ਹਨਾ ਭਾਈ ਮੰਨਾ ਕਹਿੰਦਾ ਮੇਰੇ ਨਾ ਦੇ ਦੀ ਜਿਹਨੇ ਮੈਂ ਖੇਲ ਕੇ ਵੀ ਨਹੀਂ ਕਰਦਾ ਹੁੰਦਾ ਉਹਨਾਂ ਨੇ ਨੇ ਮੇਰਾ ਹੱਥ ਸਾ ਨਿਕਲ ਗਿਆ ਰੋਂਦੀ ਉਹ ਮਾ ਕਰਦਾ ਕਰਦਾ ਹਾਏ ਨਾ ਮੈਂ ਹਸੀ ਰੋਂਦੀ ਰੋਂਦੀ ਇਹਦਾ ਗੇਟ ਤੇ ਜਾਂਦੇ ਜਾਂਦੀ ਹੱਛੀ ਮੈਂ ਕਿਹਾ ਬਸ ਦੋ ਕੁ ਮਿੰਟ ਹੀ ਰੋਣਾ ਸੀ ਕਹਿੰਦੀ ਆਹ ਗੱਲ ਹੋ ਗਈ ਬੇਲਾ ਤਾ ਹਸਪੀ ਇਥੋਂ ਤੱਕ ਮੈਂ ਤਾਂ ਬਚੋੜ ਲੈਣੇ ਵੀ ਕਹਤਾ ਕਹਿੰਨੀ ਹੁਣ ਤਾਂ ਘਰ ਆ ਗਏ ਹੁਣ ਤਾਂ ਚੁੱਪ ਕਰ ਗਿਆ ਅੱਛਾ ਪਿੰਡੋਂ ਲੈ ਕੇ ਇਥੇ ਤਾਂ ਗਰੋਂਦ ਕੋਈ ਆਈ ਹੈ ਹਾਏ ਹਾਏ ਤੇ ਕੇ ਛੱਡਨੇ ਬਹੁਤ ਔਖੇ ਪੁੱਤ ਬਹੁਤ ਔਖੇ ਲਿਆ ਵੀ ਧਰੀਏ ਮਾਂ ਕੋ ਛੱਡਣਾ ਬਹੁਤ ਔਖਾ ਹੁੰਦਾ ਹੋਣ ਜਾਂ ਤਾਂ ਹੁਣ ਦੀਆਂ ਕੁੜੀਆਂ ਨਹੀਂ ਹੁੰਦੀਆਂ ਨਹੀਂ ਹੁੰਦੀਆਂ ਨੂੰ ਵੀ ਹੈ ਆ ਨਹੀਂ ਉਹਨਾਂ ਨੇ ਹਾਂ ਹਾਂ ਉਹ ਹੁਣ ਆਏ ਹੁਣ ਪਹਿਲਾਂ ਹੀ ਫਿਰ ਮਿਲਣ ਵਰਤਨ ਲੱਗ ਜਾਂਦੇ ਆ ਨਾ ਉਹ ਥੋੜੇ ਜੀ ਦਾ ਨੌ ਬਣੀ ਨਾਲੇ ਕੱਲ ਡੈਡੀ ਕਰੀ ਜਾਂਦਾ ਦੇਖਣ ਦਿੰਦੇ ਸੀ ਸਾਰਾ ਟੱਕਿਆ ਹੁੰਦਾ ਸੀ ਪੂਰਾ ਸਮ ਹਮ ਚਾਟ ਮਸਾਲਾ ਪਾਪੜੀ ਚਾ ਟਮਾਟੇ ਥਣੀਆਂ ਇਹਨਾਂ ਨੇ ਤਾਂ ਸਾਰੀ ਸਬਜੀ ਦਾਲ ਦੇ ਵਿੱਚ ਜਾਣ ਪਉਣ ਵਾਲੀਆਂ ਆ ਦੋ ਚੀਜ਼ਾਂ ਤੀਜੀ ਫਿਰ ਆ ਮਿਲ ਜਾਂਦੀ ਹੈ ਇਥੇ ਨਾਲ ਫਿਰ ਕੰਮ ਪਾਲੀ ਸਿਰਾ ਹੋ ਜਾਂਦਾ ਚੌਥੇ ਮਸਾਲੇ ਜਿਨ੍ਹਾਂ ਦੀ ਕਲਾਮਤ ਕਰਕੇ ਜਿਹੜੀ ਦਾਲ ਸਬਜੀ ਆ ਵਧੀਆ ਬਣਦੀ ਹੈ ਤੇ ਪੰਜਵਾਂ ਆ ਜਾਂਦਾ ਘਿਓ ਸਾਰਿਆਂ ਦੇ ਪਿਓ ਮਸਾਹੀ ਇਹ ਗੱਲ ਇਹ ਪੱਤੇ ਇਹ ਗੱਲ ਫਤ ਕੜੀ ਪਤਾ ਨਹੀਂ ਤੇ ਪਤਾ ਇੰਨੀ ਵਾਰ ਤਾਂ ਤੁਹਾਨੂੰ ਦੱਸਿਆ ਮਾੜੇ ਜਿਹਾ ਫਰਾਈ ਜ ਨਹੀਂ ਕੜੀ ਪਤਾ ਤੇ ਪਤਾ ਜਿਵੇਂ ਫਰਾਈ ਮਾੜਾ ਝੋ ਗਰਮ ਨਹੀਂ ਹੋਇਆ ਸੀ ਹਲੇ ਹੱਥ ਉਂਗਲ ਪੱਗ ਦੇਖੋ ਕਿ ਤੇਜ਼ੀ ਸਾਡੀ ਪ੍ਰੀਨ ਬਣੂਆਂ ਨਾ ਦੁੱਧੀਆਂ ਨਾ ਇਦਾਂ ਕਿ ਖੰਡੀਆਂ ਹੋਣ ਬਿਨਾਂ ਮੂੰਹ ਝੋਤੇ ਹੀ ਪਰ ਨਾਲੇ ਵੇਢ ਕੇ ਛਿੱਤੀ ਛਿੱਤੀ ਆਉਣਾ ਪਿਆ ਕਿਉਂ ਕਿ ਉਦੋਂ ਜਿਹੜੀ ਛਿੱਤੀ ਆ ਜਾਂਦਾ ਉਸ ਦਾ ਰੰਗ ਬਣ ਜਿਹੜਾ ਹਾਂ ਉਹ ਵਾਓ ਜਿਸ ਵਾਂਤ ਸਿੰਘ ਬਣੀ ਬਾਰ ਕੜਾਈਆਂ ਦੇ ਨਾਮ ਡੈਡੀ ਦਾ ਬੋਲਦੀਆਂ ਤੂੰ ਦੀ ਪੂਰੀਆਂ ਦੇ ਜਿੱਦਾਂ ਦਾ ਨਾ ਬੋਲਦਾ ਜਿੱਥੇ ਮਰਚੀ ਕੜਾਹੀ ਚੜਾ ਲਈ ਨੀ ਮਿੱਤਰਾ ਨਾ ਬੋਲ ਤੇਜ ਪੱਤਾ ਵਸੋ ਲਾਲ ਲਾਲ ਹੋਣ ਲੱਗ ਗਿਆ ਅੱਛਾ ਸਾਈਡ ਹੋ ਗੁੰਦ ਨਾ ਲਾ ਲਓ ਤੇਲ ਪੱਤਾ ਕਾਜੂ ਅੰਦਰ ਹੋਏ ਆ ਆਹ ਜੀਰਾ ਪਾ ਲੈ ਨਾਲ ਦੇ ਨਾਲ ਤਾਂ ਸਿੱਧਾ ਗੱਲ ਜੀਰਾ ਤੇ ਜਮਨ ਅੱਛਾ ਜੀ ਦਾ ਜੀਰਾ ਮਤਲਬ ਜੀ ਕਰਦਾ ਹੈ ਨਾ ਉਹ ਲੌਂਗ ਵੀ ਪਾ ਸਕਦਾ ਵੱਡੀ ਇਲਾਇਚੀ ਵੀ ਪਾ ਸਕਦਾ ਮੈਂ ਆ ਆ ਮਸਾਲਾ ਜਿਹੜਾ ਸੀ ਬਣਵਾਇਆ ਹੋਇਆ ਇਹਦੇ ਵਿੱਚ ਵੱਡੀ ਇਲਾਇਚੀ ਪਤਾ ਨਹੀਂ ਕੀ ਕੀ ਸੁੱਕੇ ਫੁੱਲ ਵਗੈਰਾ ਸਾਰਾ ਕੁਝ ਅਸੀਂ ਪਿਸਵਾਇਆ ਹੋਇਆ ਹੂੰ ਤੁਹ ਬੋਲਦੇ ਕਿ ਇਸ ਤਰ੍ਹਾਂ ਬਸ ਹੁਣ ਆਪਾਂ ਆ ਬ੍ਰੀਕ ਬ੍ਰੀਕ ਨਹੀਂ ਕੱਟਣੇ ਮੋٹے ਮੋٹے ਮਿਰਚਾਂ ਤਰਕ ਗੰਡੇ ਆਈ ਟਮਾਟੇ ਕੱਟ ਕੇ ਦੇ ਨੀਰ ਦੇ ਪੇਪਰ ਆ ਗਏ ਨਾ ਸਮਝੇ ਦਾ ਸਾਡਾ ਨੀਮਾ ਦਾ ਕਿ ਚਰਨ ਲੱਗੀਆਂ ਕਿਤੇ ਗਵਾੜ ਨਹੀਂ ਰੋੜਦੇ ਆ ਬਹੁਤ ਜੱਕਰ ਰੋੜਦੇ ਹੋ ਗੱਪ ਨਹੀਂ ਰੋੜਦਾ ਮਤਲਬ ਉੱਤੇ ਮੂੰਹ ਘੜੀ ਫਿਰਦਾ ਇਹ ਹੋ ਗਿਆ ਨਾ ਜੀ ਮਤਲਬ ਅੱਜ ਆਪਣੇ ਕੋਲ ਟਾਈਮ ਹੈਗਾ ਜਿਹਦੇ ਕੋਲ ਨਹੀਂ ਟਾਈਮ ਹੈਗਾ ਫਿਰ ਉਹ ਵੀ ਕਰ ਸਕਦਾ ਕੜਾਹੀ ਚ ਘੋਬਾ ਕੇ ਐਦੇ ਤੇਜ ਪਤਾ ਜੀਰਾ ਜਵਣ ਪਾ ਲੈਣੀ ਹੈ ਇਸ ਪਾ ਕੇ ਨੂਨ ਮੈਚੂ ਮਸਾਲੇ ਪਾ ਕੇ ਦੁੱਧ ਪਾ ਦਿੰਦਾ ਮੈਂ ਬਸ ਦੁੱਧ ਪਾ ਕੇ ਜਦੋਂ ਉਹ ਬਾਲੀ ਆਉਣ ਲੱਗ ਗਈ ਇਹ ਜਦ ਤੱਕ ਆ ਮਸਾਲੇ ਬਣ ਜਾਣਗੇ ਫਿਰ ਉਹ ਮਸਾਲੇ ਨੂੰ ਚ ਟ੍ਰਾਂਸਫਰ ਕਰ ਦਿੰਦਾ ਅੱਗੇ ਮम्मी ਬਣਾਇਆ ਸੀ ਅੱਜ ਮੇਰੇ ਕੋਲ ਟਾਈਮ ਨਹੀਂ ਹੈਗਾ ਇਸ ਤੋਂ ਅੱਜ ਨਹੀਂ ਬਣਾਉਣਾ ਮोटे-ਮोटे ਕਾਟ ਕੇ ਨਾ ਬਸ ਉਹ ਪੀਸ ਦੇ ਦੇ ਲੋ ਫਿਰ ਇਹਨੂੰ ਮੋਟੇ ਕੱਟਦੇ ਪੀਸ ਕੇ ਕਾਦਰ ਕਿਦਾਂ ਨੇ ਮਿਕਸੀ ਚ ਅੱਛਾ ਇਹ ਤੜਕਾ ਲਾ ਕੇ ਬਾਅਦੋਂ ਮੈਚੀ ਦੀ ਪੀਛਣਿਆ ਇਹ ਕੋਈ ਨਹੀਂ ਜੀ ਬਣਾ ਦਿੰਦੇ ਨਾ ਪਰਲੇ ਹੀ ਸੌਣੀ ਜਿਹਾ ਬਣਾ ਲੀਏ ਹਨਾ ਬਹੁਤ ਟਾਈਮ ਲੱਗਦਾ ਸੋ ਬੰਦ ਨਾ ਪਾਸਤਾ ਪਹਿਲੇ ਹੀ ਲਾ ਲਾ ਬਾਅਦ ਵਿੱਚ ਮੈਸੇਜ ਕਰ ਲੈਣ ਕਰਤੀ ਫਿਰ ਫਿਰ ਦਾਲ ਕਰਾਉਣਾ ਤੇ ਫਿਰ ਜੀ ਕਰਨਾ ਦੂਜਾ ਤੋਂ ਵਾਸਤੇ ਕੋਈ ਤੇ ਬਰੇਵੀ ਦੀ ਸੋਟਾ ਨੂੰ ਸੋ ਗੱਟ ਕੀ ਤਾ ਇਹ ਕੰਮ ਟੇਡਾ ਜਾ ਫਿਰ ਯਾਰ ਕਰ ਕਾ ਦਾ ਮੈਂ ਇਹ ਤਾਂ ਬੜੀ ਸੇਦੀ ਸਬਜ਼ੀ ਦੋਸ਼ੀ ਹੋਣੀ ਹੈ ਅੱਜ ਬਣਾਵਾਂਗੇ ਸ਼ਾਗੀ ਚਨੀ ਫਿਰ ਸੀ ਕਿਸੇ ਦਿਨ ਬਣਾਵਾਂਗੇ ਚੜਾਈ ਪਨੀਰ ਹੂੰ ਉਹਦੇ ਵਿੱਚ ਦਾ ਬਸ ਮੇਨ ਹੈਗਾ ਵਾ ਪਨੀਰ ਤੇ ਮਲਾਈ ਮਲਾਈ ਆਪਰੇ ਨਾਲ ਮਲਾਈ ਕਰੂੰਦੀ ਉਹ ਵੀ ਬਣਾਇਆ ਜਰ ਅਫਗਾਨੀ ਉਹ ਅਫਗਾਨੀ ਮੇਥੇ ਰੱਤ ਮੈਂ ਸੀ ਆਹੋ ਗਰ ਕਪੜ ਦਾ ਫੁੱਲਾ ਤਰ੍ਹਾਂ ਬੋਤਾਣਾ ਤੋਂ ਲੱਗੇ ਜਿਵੇਂ ਬਣਦੇ ਅਫਗਾਨੀ ਮੇਥੀ ਬਣਾਵਾ ਬਹੁਤ ਸਵਾਦ ਆਉਂਦਾ ਹੈ ਬਧੀਆ ਮੈਂ ਸੀ ਅਫਗਾਨੀ ਮੇਥੀ ਪੁਰਜੀ ਜੀ ਬੁਰਜੀ ਉਹ ਲਾਹ ਲੂ ਵੀ ਲੈ ਠੰਡੇ ਹੀ ਨਾ ਲੱਗ ਰਿਆਂ ਉਹਦੋਂ ਪਨੀਰ ਦਾ ਕੰਮ ਖਰਾਬ ਕਰਤਾ ਤੁਸੀਂ ਮੇਰੇ ਉਹ ਤਾਂ ਕੇਪਸੀ ਪਨੀਰ ਮੈਂ ਲਾ ਲਾ ਰਹੇ ਸੀ ਹੁੰਦੀਆਂ ਡੇਟਾ ਤੋਂ ਆਇਆ ਤੁਹਾਡੀ ਆਲਰੇਡੀ ਇਹੋ ਸੁਣੇ ਪਨੀਰ ਕੋ ਬਚਾਤਾ ਆਖਰੀ ਪੂਰ ਮੈਂ ਮੈਂ ਨਹੀਂ ਲਗਾਇਆ ਉਹ ਗੱਲ ਨਹੀਂ ਕਰ ਮੈਂ ਕਿਹੜਾ ਵਿਚਾਰਾ ਤੂੰ ਮੈਨੂੰ ਗੱਲਾਂ ਜਿਲਾ ਲਿਆ ਮੈਂ ਸੈਨੂ ਲਾ ਲਿਆ ਪਨੀਰ ਵਾਟੇ ਜਾਂਦੇ ਤੇ ਤੇ ਉਹ ਨੱਥਾ ਦੀ ਆ ਚਲੋ ਇਹ ਟਮਾਟਰ ਵੀ ਛੱਟਲੇ ਵਿੱਚ ਕੱਢ ਕੇ ਲਈ ਕਾਜੂ ਕਾਜੂ ਵੀ ਬੱਚੀ ਬਾਹਰ ਨੇ ਲਈ ਕਾਜੂ ਇਹ ਤਾਂ ਗੱਲੇ ਕਰਕੇ ਪਾਉਣੀ ਤੇ ਨਹੀਂ ਨਹੀਂ ਇਹ ਤਾਂ ਕਿੱਲੇ ਕਰਦਾ ਰੋਸਟ ਕੀਤੇ ਕਰਕੇ ਰੱਖੇ ਹੋਇਆ ਨਾ ਦੇਖੋ ਬਰਾਊਨ ਬਰਾਊਨ ਉਹ ਸਿੱਧੇ ਪਾਉਣੀ ਹੈ ਸਿੱਧੇ ਵੀ ਫੋਟੋ ਦਿਨਾਂ ਰੋਸਟ ਤੋਂ ਇਹ ਤਾਂ ਪੀਸੀ ਜਾਣੇ ਉਹਨਾਂ ਕਾਜੂ ਦੇ ਫੋਗ ਦੀ ਤਾਂ ਸਮੈਲ ਹੀ ਬਦਲ ਗਈਆਂ ਜਿਲੇਚੀ ਪਾਤੀ ਹੋਰ ਸਮੈਲ ਬਦਲ ਗਈ ਹਾਂ ਹਾਂ ਆ ਵੀ ਪੋਣੀਆਂ ਦਾ ਆਖਾਂ ਨੂੰ ਪਾਈ ਹੈ ਹਾਂ ਇਹ ਦੋ ਦਹੀਂ ਦਹੀਂ ਚਾਹ ਨਹੀਂ ਹਿੱੱਦਿਆਂ ਨੂੰ ਸਾਦੇ ਨੇ ਅੱਛਾ ਮੇਰੇ ਇਲਾਇਚੀ ਤਾਂ ਹੀ ਨਹੀਂ ਪਈਆਂ ਹੋਈਆਂ ਜੇ ਵੱਡੀ ਇਲਾਇਚੀ ਬਹੁਤ ਪੋਈ ਹੋਈ ਆ ਇਹ ਮਸਾਲਾ ਆਪਾਂ ਹੋਰ ਬਣਾਈਏ ਥੋੜਾ ਜਿਹਾ ਨਹੀਂ ਕੀ ਜਿਹੜਾ ਦਹੀਂ ਹੈ ਇਹ ਕਾਰੇ ਜਿਹਾ ਪੈਣਾ ਵਾ ਇਹ ਆਪਾਂ ਤੜਕਾ ਬੁਝ ਜਦ ਦਿਖਾਉਣੇ 2 ਮਿੰਟ ਹੋ ਗਏ ਬਸ ਪਾ ਲਾਂਗੇ ਉਹ ਲੈ ਕੇ ਮਸਾਲਾ ਹਲਦੀ ਉਲਟ ਜਾਲ ਨਾ ਹੈ ਗਰਮ ਮਸਾਲਾ ਪਾਵਾਂਗੇ ਆਪਾਂ ਬਾਅਦ ਵਿੱਚ ਤਰਕਾ ਥੱਲੇ ਲੱਗ ਜੇ ਨੂੰ ਪਾ ਦਿੰਦੇ ਹਾਂ ਦਾਲ ਦਾ ਥੱਲੇ ਲੱਗ ਗਿਆ ਥੇ ਲੱਗਿਆ ਅੰਦਰ ਹਾਂ ਕੋ ਲਾਲੀ ਬਾਹਰ ਹੋ ਗਿਆ ਆਹੀ ਲਾਗ ਦਾ ਸਪੋਟ ਕੁਝ ਜੂਆ ਤਾਂ ਹੀ ਸਵਾਦ ਬੜੂ ਕੱਚਾ ਦੜਕਾ ਥੋੜੀ ਹੋਰ ਰੱਖਾਂਗੇ ਸਾਹ ਕੱਢ ਦੇਣੇ ਸੁੱਤੇ ਸੁੱਤੇ ਜੇ ਨਿਕਲ ਗਿਆ ਨਾ ਸਬਤ ਯਾ ਨਾਂਂ ਦੇ ਆਪ ਦਾ ਕੰਮ ਜਾ ਮੁਰਾ ਫੇਰੀ ਵਾਲਾ ਨੂੰ ਵੀ ਦਾਸਾ ਜੀ ਆਏ ਠੀਕ ਹੈ ਚਲੋ ਜੀ ਥੜਕਾ ਲੱਗ ਗਿਆ ਥੱਲੇ ਹੁਣ ਦੂਜੀ ਕੜਾਈ ਧਰ ਲਈ ਇਹਦੇ ਚ ਕੀ ਪਾਉਣਾ ਹੁਣ ਸੋ ਵੀ ਤੁਰ ਗਵਾਰੇ ਕਦੀ ਨਹੀਂ ਅੱਛਾ ਮੈਂ ਵਿਚਨਾ ਸੜਦੀ ਆ ਕਦੀ ਖਾਣ ਆਈ ਹਾਂ ਮੈਂ ਫਰਕਲ ਆਇਲ ਉਹ ਹਾਂ ਹਾਂ ਫਸਾ ਸਾਨੂੰ ਪਤਾ ਨਹੀਂ ਕਿ ਕਦੇ ਬੇਚ ਉਹ ਤੱਤਿਆਂ ਨੂੰ ਹੀ ਕੋਈ ਜਾਨ ਆ ਕਿਉਂ ਹੋ ਜਾਦਾ ਨਾ ਕਰ ਸਾਰਾ ਕੱਪ ਨਾ ਜਾਂਦਾ ਆਣਾ ਤੁਹਾਨੂੰ ਨਹੀਂ ਜਾਂਦਾ ਹੂੰ ਕੋਈ ਇਹਨਾਂ ਨੇ ਪੀ ਜਾਣਾ ਦੇਖੀ ਚੱਲੋ ਬਸ ਫਿਰ ਡਰਾ ਦੇਨੇ ਬੰਦੇ ਨੂੰ ਆਈ ਮੈਨੂੰ ਗੱਡੀ ਚਲਾਉਂਦੀ ਵਾ ਹਾਏ ਚਲੋ ਸਾਰਾ ਬੋਪਾਲ ਜਲਦੀ ਚਲੋ ਦਰਦੋ ਬਰੰਡ ਚਲੋ ਇਹਨੂੰ ਕਾਤਲਣਾ ਤੋਂ ਮਾਣੀ ਪਠਾ ਜਲਦਾ ਮੈਕਸੀ ਪੱਦ ਮਾਰਨ ਲੱਗੀ ਬੰਗ ਬੱਲੇ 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 ਪਾਪਾ ਕੋਲ ਬਰਦਰ ਤੇਲ ਤੂੰ ਜੇ ਸਾਰਾ ਹੀ ਬਚ ਰਸ ਆ ਗਿਆ ਤੁਹਾਨੂੰ ਮੈਂ ਪਹਿਲਾਂ ਹੀ ਕਹਿਆ ਸੀ ਲੈ ਨਾਨਕੀ ਨਾ ਗਰੇਵੀ ਇਹਨਾਂ ਨਾਲ ਦਾੜਾ ਕੋ ਉਰੀ ਇਹਨੂੰ ਫੇਰ ਤੜਕਣਾ ਹੈ ਹਾਂ ਤੜਕਣਾ ਨਹੀਂ ਹੈਗਾ ਹੂੰ ਦੁੱਧ ਪਾਉ ਜਿਹੜਾ ਦੂਣ ਜਿਹੜਾ ਰਹਿ ਗਿਆ ਉਹ ਲੈ ਜੂਗਾ ਹਾਂ ਇਹ ਤਾਂ ਆ ਤਾਂ ਇਹਦੇ ਵਿੱਚ ਬਚਿਆ ਮਸਾਲਾ ਪਾੜਾ ਜਿਹੜਾ ਤੁਸੀਂ ਬਣਾਇਆ ਦਹੀਂ ਵਾਲਾ ਹੈ ਆ ਦੁੱਧ ਕਾ ਦੋ ਮੈਂ ਕਿਹੰਦਾ ਸਾਈ ਬਣੀ ਚ ਦੁੱਧ ਨਹੀਂ ਆਉਂਦਾ ਗੱਲ ਤਾਂ ਪਨੀਰ ਦੀ ਹੁੰਦੀ ਹੈ ਵਿੱਚ ਫਿਰ ਦੁੱਧ ਕਿੱਥੋਂ ਆ ਗਿਆ ਸ਼ਾਹੀ ਕੜਾਈ ਪਨੀਰ ਹੁੰਦਾ ਨਾ ਦੁੱਧ ਪਾ ਕੇ ਸ਼ਾਹੀ ਬਣ ਜਾਂਦੀ ਹੈ ਜੀ ਜਿਹੜਾ ਕੜਾਈ ਪਨੀਰ ਹੁੰਦਾ ਉਹ ਚ ਨਹੀਂ ਕਰਦਾ ਬੰਦਾ ਹੁੰਦਾ ਉਹ ਚੋਂ ਮੋਲ ਆ ਜਾਂਦੀ ਹੈ ਸ਼ਿਆਹ ਕੋਲੀ ਮਲ ਗਿਆ ਸਾਰਾ ਗਰੀਬੀ ਗਰੂਵੀ ਮਲੇ ਸਾਰੀ ਗਰੀਬੀ ਬਣ ਗਈ ਉਹ ਸੌ ਗਈਆਂ ਜਾਂ ਬੱਚੀ ਪਾਦੀਆਂ ਹਾਂ ਉਹ ਕਦੋਂ ਪਾਉਣਗੇ ਬਣ ਗਈ ਉਹ ਗਰੀਬ ਪਨੀਰ ਕਿੱਥੇ ਹੈ ਬਾਹਰ ਤੇ ਫਿਲਮ ਤੱਕ ਹੈ ਪਨੀਰ ਕੱਟ ਕੇ ਨਹੀਂ ਨਹੀਂ ਸੋ ਪਾਣੀ ਚੋਂ ਦੋ ਉੱਤੇ ਤਾਸ ਜੀ ਨਿਕਲ ਜੂਗੀ ਮੈਂ ਤਾਂ ਪਾਣੀ ਤੇ ਨੂਨ ਚ ਭਿਉਂਉਂਦਨੀ ਹੁੰਦੀ ਆ ਬਣੀ ਇਹਨਾਂ ਨੂੰ ਚਲੋ ਤੇਰੋ ਹੁਣ ਬਣੂ ਸ਼ਾਹੀ ਹੈ ਜੀ ਸਹੀ ਦੁੱਧ ਨਹੀਂ ਪੋਉਂਦੇ ਕਾ ਤੁ ਆਪੀ ਬਹੁਤ ਨਹੀਂ ਮਾੜੀ ਜੁਰੀ ਆ ਤੇ ਮੈਂ ਤਾਂ ਇਹ ਤਾਂ ਖੁਦੇ ਚ ਹੀ ਹੁੰਦੀ ਦੁੱਧ ਚ ਤਾਂ ਸਵਾਦ ਬਣਦਾ ਹੈ ਮੈਨੂੰ ਸੇਕ ਲਾਉਣਾ ਕਿੰਨੇ ਕੁ ਮਿੰਟ ਜਿੰਨਾ ਲੈਨ ਖਵਾੜਾ ਨਹੀਂ ਆਉਂਦਾ ਇਸ ਵਾਲਾ ਕਿ ਛਿੱਧੀਆਂ ਨਹੀਂ ਹੋਣਗੇ ਫਟਣ ਲੱਗ ਦੇਣਗੇ ਜਦੋਂ ਆਪਾਂ ਗ੍ਰੈਂਡਰ ਮਾਰ ਲਾ ਫਿਰ ਇੱਕ ਵਾਰ ਹੋ ਜੂਗਾ ਜੋ ਪੂਰੀ ਇਹ ਸੌਗੀਆਂ ਪਾ ਲਈਏ ਸੌ ਵੀ ਚਲੋ ਜਿਵੇਂ ਫੋਲੋ ਕਰ ਜੀਓ ਹੁਣ ਉਹ ਬਾ ਉਬਲਣ ਦੇਵਾਂ ਹੁਣ ਉਹਨਾ ਟਾਈਮ ਕਹਿੰਦੇ ਫਟ ਕੇ ਛਿੱਧੀਆਂ ਹੀ ਬਣ ਜਾਣਾਂ ਨਾ ਟਾਈਮ ਨੂੰ ਵਾਲਾ ਹੀ ਦੇ ਜਾਨ ਇਹ ਦੂਜਾ ਰੰਗ 14 ਵਿੱਚ ਜਲੇਬੀਆਂ ਜਲੇਬੀਆਂ ਨਹੀਂ ਹਾਂ ਖਾਇੰਦ ਜੀ ਬੀਓਰਾ ਰੰਗੀ ਲਾਲ ਉਹ ਨੂੰ ਜਨ ਜੀ ਆਉਂਦਾ ਬੇਵਾਦ ਅਪੂਰਨ ਜੀ ਆ ਕੀ ਆ ਗਾਂਹ ਚੀਨੀ ਪਾਊਡਰ ਜਿਹਦੇ ਸਿੱਧੇ ਸਟੈਕਰ ਤੋਂ ਉਹ ਜਿਹੜੇ ਸਿੱਧੇ ਆਉਂਦੀ ਆ ਬਰਦੀ ਜੀ ਸ਼ਾਇਦ ਪਾਊਡਰ ਬਣਾਇਆਗਾ ਉਹ ਮੈਂ ਬਣਾਉਂਦਾ ਤੱਕਿਆ ਜਾਂਦਾ ਹੈ ਹਾਂ ਦਾਲ ਚੀਨੀ ਪਾਓ ਚਲੋ ਗਾਂਹ ਚੀਨੀ ਪਾਊਡਰ ਮੈਂ ਇਹ ਦਰਾਫਤ ਤੋਂ ਬਣਦਾ ਵਾ ਮੈਂ ਕਿਰਨ ਦੇਖਿਆ ਹਾਂ ਸੱਕ ਹੁੰਦੇ ਆ ਸੱਕ ਹੁੰਦੇ ਆ ਸੱਕਾਂ ਦਾ ਬਣਦਾ ਬਸ ਸੱਕ ਸਤਾ ਕੇ ਹਾਂ ਬਸ ਸੱਕ ਦਾ ਕਾਦਨੋਂ ਤੋਂ ਦੀ ਹਾਂ ਦੇਵਾ ਨੇ ਆ ਕੀ ਹੈ ਸਾਰਾ ਗਰਮ ਮਸਾਲੇ ਸੀ ਹਾਂ ਇਹਦਾ ਹੋਰੀ ਰੰਗ ਜਿਹਾ ਛੱਡ ਜਾ ਰੋਣੀ ਜੇ ਰੋਈ ਦੀ ਨਾ ਗੱਲ ਬਾਣੀ ਹੈ ਅਸਲੀ ਤਾਂ ਹਣਾ ਅਸਲੀ ਗੱਲ ਤਾਂ ਇਹਦੇ ਨਾਲ ਬਾਣੀ ਹੈ ਬਸ ਇਹ ਥੋੜਾ ਰੰਗ ਆਪ ਦੀ ਮਰਜ਼ੀ ਹੈ ਮਤਲਬ ਮੇਲੂ ਜਿਹੜਾ ਸ਼ਾਹੀ ਬਣੀ ਜਾ ਉੱਦ ਦੇ ਜਿਹੜੀਆਂ ਰੰਗੀ ਵਧੀਆ ਲੱਗਦਾ ਕਈ ਨਹੀਂ ਵੀ ਬੋਲਦੇ ਹਾਂ ਚਲੋ ਹੁਣ ਇਹ ਉਹਨੇ ਨਾ ਚੀਸ ਟਮਾਟੋ ਫਿਰ ਉਹਦੇ ਅੰਗੂਰ ਬਣ ਜਾਂਦਾ ਇਹਦੇ ਤੇ ਹੁਣ ਗ੍ਰੈਂਡਰ ਮਾਰਨਾ ਫਿਰ ਉਹਨਾਂ ਇੱਕ ਸਾਰ ਨੂੰ ਹੋ ਜਾਂਦਾ ਬੱਲੇ ਬੱਲੇ ਬਸ ਆਇਆ ਬਾਲਾ ਆਇਆ ਨਾ ਦੱਦੂ ਠੀਕ ਆ ਤਾਂ ਦੇਖੋ ਬਸ ਬਣਾ ਕੇ ਪਾ ਲੱਗ ਜੇ ਨਾ ਦੱਦੂ ਬਸ ਹੁਣ ਆਪੇ ਜਿ ਮਾਰਨਾ ਗ੍ਰੈਂਡਰ ਨਾਲ ਫਾਲ ਪਟ ਜ ਗਿਆ ਨਾ ਇਹ ਹੂੰ ਚਲੋ ਜੀ ਇਹ ਦੂਰ ਪਾ ਲੈਣਾ ਪਨੀਰ ਕਰ ਸਕਦੇ ਆ ਬਣ ਗਿਆ ਸ਼ਾਹੀ ਪਨੀਰ ਦੇਖੀ ਤਨਾ ਚੱਲ ਉਹ ਆਦੀਵਾ ਲਸਣ ਕੱਟ ਕੇ ਪਾ ਮੈਂ ਹੁਣ ਪੱਤਣੀਆਂ ਕਣੀਆਂ ਉੱਤੇ ਪਾ ਲਵਾਂ ਉਹ ਵੀ ਪਾਈ ਦਮ ਇੰਨਾ ਟੱਕ ਮੈਗਾ ਸੀ ਬੜਾ ਨਾ ਹੋ ਜੇ ਕੱਕੜੇ ਪੂਰੀ ਜਾਣ ਹੁਣ ਕਟਾਂਗੇ ਧਣੀਆਂ ਬਰੀਕ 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 ਤੰਗ ਇਹਨੇ ਪਾਉਂਦੀਆਂ ਜਾਨ ਆਪਣੀ ਬੜੀ ਵੀ ਸੋਹਣੀ ਸ਼ਾਹੀ ਪਨੀਰ ਤਿਆਰ ਤੇ ਰੈਸਪੀ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਆ ਬਹੁਤ ਹੀ ਬਹੁਤ ਸੌਖੀ ਰੈਸਪੀ ਆ ਤੇ 15-20 ਮਿੰਟਾਂ ਦੇ ਵਿੱਚ ਤੁਸੀਂ ਜਿਹੜਾ ਇਹ ਤਿਆਰ ਕਰ ਸਕਦੇ ਹੋ ਘਰੇ ਸ਼ਾਹੀ ਪਨੀਰ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਚਿਆਲੋਈ ਹੁਣ ਪਾ ਦਾਂਗੇ ਧਨੀਆ ਤੇ ਪਨੀਰ ਸ਼ਾਹੀ ਪਨੀਰ ਰੈਡੀ ਆ ਆਜੋ ਫਿਰ ਜੀ ਨੇ ਛਕਣਾ